ਉਸਤਾਦ ਜੀ, ਬਣਾਓ ਉਹਨਾਂ ਦੀ ਵੀਡੀਓ ਇੱਕ ਵਾਰ ਫਟਾਫਟ।
ਬਣ ਰਹੀ ਹੈ ਜੀ, ਬਣ ਰਹੀ।
ਜੋ ਹੈ ਆਪਣੀ ਜਾਨ ਦੀ ਪਰਵਾਹ ਕੀਤੇ ਬਿਨਾਂ, ਇਹ ਨਗਰ ਕੌਂਸਲ ਦੇ ਪ੍ਰਧਾਨ ਨੇ ਕਿਹਾ ਸੀਗਾ ਕਿ ਇਹ ਸ਼ੈੱਡ ਕਿਸੇ ਟਾਈਮ ਵੀ ਗਿਰ ਸਕਦਾ ਹੈ। ਤੁਸੀਂ ਲਾਈਵ ਤਸਵੀਰਾਂ ਨਿਊਜ਼ 27 ਪੰਜਾਬ ਤੇ ਦੇਖ ਰਹੇ ਹੋ।
ਜਾਓ ਆਪਣਾ।
ਇੱਕ ਪਿੱਛੇ ਗਈ ਹੈ।
ਕਾਲ ਆਈ ਸੀਗੀ ਵੀ ਇੱਥੇ ਭੋਗਲਾ ਰੋਡ ਤੇ ਗੋਦਾਮ ਨੂੰ ਅੱਗ ਲੱਗੀ ਹੈ ਤੇ ਨਾਲ ਦੀ ਨਾਲ ਅਸੀਂ ਤਿੰਨ ਫਾਇਰ ਟੈਂਡਰ ਲਾਏ, ਪਟਿਆਲੇ ਤੋਂ ਵੀ ਆ ਰਹੇ, ਮੋਹਾਲੀ ਤੋਂ ਵੀ ਆ ਗਏ ਤੇ ਨਾਲ ਹੀ ਅਸੀਂ ਕਵਰ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। 10-15 ਮਿੰਟ ਕਵਰ ਕਰ। ਪਿੱਛੇ ਲੱਗੀਆਂ ਹੋਈਆਂ, ਦੋ ਬੈਕ ਸਾਈਡ ਤੇ ਲੱਗੀਆਂ ਹੋਈਆਂ, ਇੱਕ ਫਰੰਟ ਤੇ। ਪਿੱਛੇ ਰੈਜ਼ੀਡੈਂਸ ਹੈ, ਉਹਨਾਂ ਨੂੰ ਸੰਭਾਲ ਰਹੇ। 15-20 ਮਿੰਟ ਲੱਗਣਗੇ ਸਾਡੇ ਕੋਲ, ਫਾਇਰ ਟੈਂਡਰ ਆ ਰਹੇ ਸਾਡੇ ਕੋਲ। ਅਸੀਂ ਨਾਲ ਦੀ ਨਾਲ ਪਹਿਲਾਂ ਰੈਜ਼ੀਡੈਂਸ ਸੀ ਜਿੱਥੇ ਉਹ ਕਵਰ ਕਰ ਰਹੇ, ਉਹਨਾਂ ਨੂੰ ਬਚਾ ਰਹੇ।
ਇਹ ਭੋਗਲਾ ਰੋਡ ਤੇ ਗੋਦਾਮ ਸੀਗਾ ਜੀ। ਮੈਨੂੰ ਫੋਨ ਆਇਆ ਸੀਗਾ ਇਹਨਾਂ ਦੇ ਮਾਲਕਾਂ ਦਾ ਕਿ ਸਾਡੇ ਗੋਦਾਮ ਨੂੰ ਅੱਗ ਲੱਗੀ ਤੇ ਫਟਾਫਟ ਫਿਰ ਉਹਨਾਂ ਨੂੰ ਮੈਂ ਫਾਇਰ ਬ੍ਰਿਗੇਡ ਵੀ ਭੇਜਿਆ ਤੇ
ਕਿੰਨੇ ਵਜੇ ਦਾ ਟਾਈਮ ਸੀਗਾ ਜਿਹੜੀ ਅੱਗ ਲੱਗੀ ਸੀ?
ਇਹ ਸਾਨੂੰ ਇਹਨੂੰ ਮਤਲਬ ਲਗਭਗ ਅੱਧਾ ਘੰਟਾ ਹੋਇਆ ਜਾ ਕੇ। ਨਹੀਂ, ਕੋਈ ਸਮਾਨ ਬਾਹਰ ਪਿਆ ਸੀਗਾ ਤੇ ਜਿਹੜੀ ਹੁਣ ਗੁਰਪੁਰਬ ਕਰਕੇ ਜਿਹੜੀ ਆਤਿਸ਼ਬਾਜ਼ੀ ਹੋ ਰਹੀ ਹੈ, ਤਾਂ ਉਹੀ ਲੱਗ ਰਿਹਾ ਵੀ ਉਹ ਸਮਾਨ ਕਿਤੇ ਆਤਿਸ਼ਬਾਜ਼ੀ ਗਿਰੀ ਹੈ, ਤਾਂ ਉਸ ਕਰਕੇ ਅੱਗ ਫੜ ਗਈ ਜ਼ਿਆਦਾ। ਫਾਇਰ ਬ੍ਰਿਗੇਡ ਦੀਆਂ ਗੱਡੀਆਂ ਦੋ ਪਹਿਲਾਂ ਪਾਣੀ ਛੱਡ ਕੇ ਚਲੀ ਗਈਆਂ ਭਰਨ ਵਾਸਤੇ। ਇੱਕ ਗੱਡੀ ਬੈਕ ਸਾਈਡ ਖੜੀ ਹੈ, ਇੱਕ ਗੱਡੀ ਹੁਣ ਜਾ ਰਹੀ ਪਾਣੀ ਭਰਨ ਵਾਸਤੇ ਤੇ ਚਾਰ ਜਾਂ ਪੰਜ ਗੱਡੀਆਂ ਸਾਡੀ ਹੋਰ ਬਾਹਰੋਂ ਆ ਰਹੀਆਂ ਨੇ, ਜਿਹੜੀ ਕਿ 5-10 ਮਿੰਟ 'ਚ ਪਹੁੰਚ ਜਾਣਗੀਆਂ ਇੱਥੇ ਜਾ ਕੇ।